ਬੱਚਿਓ, ਅੱਜ ਆਪਾਂ ਕਰਾਂਗੇ ਅੱਧਕ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਸੱਸੇ ਅੱਧਕ ਪੱਪਾ ਸੱਪ, ਹਾਹੇ ਅੱਧਕ ਥੱਥਾ ਹੱਥ, ਐੜੇ ਅੱਧਕ ਖੱਖਾ ਅੱਖ। ਹੁਣ ਆਪਾਂ ਕਰਾਂਗੇ ਦੋ ਤਿੰਨ ਅੱਖਰਾਂ ਵਾਲੇ ਸ਼ਬਦ। ਚਲੋ, ਸੱਸੇ ਅੱਧਕ ਪੱਪਾ ਸੱਪ, ਖੱਖੇ ਅੱਧਕ ਪੱਪਾ ਖੱਪ, ਹਾਹੇ ਅੱਧਕ ਕੱਕਾ ਹੱਕ, ਲੱਲੇ ਅੱਧਕ ਕੱਕਾ ਲੱਕ, ਛੱਛੇ ਅੱਧਕ ਕੱਕਾ ਸੱਕ, ਚਿੱਚੇ ਅੱਧਕ ਖੱਖਾ ਚੱਖ, ਲੱਲੇ ਅੱਧਕ ਖੱਖਾ ਲੱਖ, ਐੜੇ ਅੱਧਕ ਖੱਖਾ ਅੱਖ, ਮੰਮੇ ਔਂਕੜ ਉੱਤੇ ਅੱਧਕ ਲੱਲਾ ਮੁੱਲ, ਕੱਕੇ ਔਂਕੜ ਉੱਤੇ ਅੱਧਕ ਲੱਲਾ ਕੁੱਲ, ਟੈਂਕੇ ਔਂਕੜ ਉੱਤੇ ਅੱਧਕ ਲੱਲਾ ਟੁੱਲ, ਦੱਦੇ ਔਂਕੜ ਉੱਤੇ ਅੱਧਕ ਧੱਦਾ ਦੁੱਧ, ਛੱਛੇ ਔਂਕੜ ਉੱਤੇ ਅੱਧਕ ਧੱਦਾ ਸ਼ੁੱਧ, ਗੱਗੇ ਔਂਕੜ ਉੱਤੇ ਅੱਧਕ ਟੈਂਕਾ ਗੁੱਟ, ਸੱਸੇ ਔਂਕੜ ਉੱਤੇ ਅੱਧਕ ਟੈਂਕਾ ਸੁੱਟ, ਹਾਹੇ ਔਂਕੜ ਉੱਤੇ ਅੱਧਕ ਕੱਕਾ ਹੁੱਕ, ਗੱਗੇ ਸਿਹਾਰੀ ਉੱਤੇ ਅੱਧਕ ਲੱਲੇ ਬਿਹਾਰੀ ਗਿੱਲੀ, ਪੱਪੇ ਸਿਹਾਰੀ ਉੱਤੇ ਅੱਧਕ ਲੱਲੇ ਬਿਹਾਰੀ ਪਿੱਲੀ, ਚਿੱਚੇ ਸਿਹਾਰੀ ਉੱਤੇ ਅੱਧਕ ਠੱਠੇ ਬਿਹਾਰੀ ਚਿੱਠੀ, ਮੰਮੇ ਸਿਹਾਰੀ ਉੱਤੇ ਅੱਧਕ ਠੱਠੇ ਬਿਹਾਰੀ ਮਿੱਠੀ, ਚਿੱਚੇ ਸਿਹਾਰੀ ਉੱਤੇ ਅੱਧਕ ਟੈਂਕੇ ਬਿਹਾਰੀ ਚਿੱਟੀ, ਈੜੀ ਸਿਹਾਰੀ ਉੱਤੇ ਅੱਧਕ ਕੱਕਾ ਇੱਕ, ਕੱਕੇ ਸਿਹਾਰੀ ਉੱਤੇ ਅੱਧਕ ਕੱਕਾ ਕਿੱਕ, ਸੱਸੇ ਸਿਹਾਰੀ ਉੱਤੇ ਅੱਧਕ ਕੱਕਾ ਸਿੱਕ, ਮੰਮੇ ਸਿਹਾਰੀ ਉੱਤੇ ਅੱਧਕ ਕੱਕਾ ਮਿੱਕ, ਕੱਕੇ ਔਂਕੜ ਉੱਤੇ ਅੱਧਕ ਕੱਕਾ ਡਾੜਾ ਕੁੱਕੜ, ਨੰਨੇ ਔਂਕੜ ਉੱਤੇ ਅੱਧਕ ਕੱਕਾ ਡਾੜਾ ਨੁੱਕੜ, ਭੱਬੇ ਔਂਕੜ ਉੱਤੇ ਅੱਧਕ ਖੱਖਾ ਡਾੜਾ ਭੁੱਖੜ, ਭੱਬੇ ਔਂਕੜ ਉੱਤੇ ਅੱਧਕ ਲੱਲਾ ਰਾਰਾ ਭੁੱਲਰ, ਤੱਤੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਤਿੱਤਰ, ਨੰਨੇ ਸਿਹਾਰੀ ਉੱਤੇ ਅੱਧਕ ਕੱਕਾ ਰਾਰਾ ਨਿੱਕਰ, ਕੱਕੇ ਸਿਹਾਰੀ ਉੱਤੇ ਅੱਧਕ ਕੱਕਾ ਰਾਰਾ ਕਿੱਕਰ, ਚਿੱਚੇ ਸਿਹਾਰੀ ਉੱਤੇ ਅੱਧਕ ਕੱਕਾ ਡਾੜਾ ਚਿੱਕੜ, ਲੱਲੇ ਸਿਹਾਰੀ ਉੱਤੇ ਅੱਧਕ ਬੱਬਾ ਡਾੜਾ ਲਿੱਬੜ, ਮੰਮੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਮਿੱਤਰ। ਹੁਣ ਆਪਾਂ ਕਰਾਂਗੇ ਅੱਧਕ ਸ਼ਬਦ ਵਾਲੀਆਂ ਲਾਈਨਾਂ। ਚਲੋ ਸ਼ੁਰੂ ਕਰੋ। ਸੱਸੇ ਕੰਨਾ ਡੱਡੇ ਲਾਂ ਸਾਡੇ, ਪੱਪੇ ਸਿਹਾਰੀ ਉੱਤੇ ਟਿੱਪੀ ਡੱਡਾ ਪਿੰਡ, ਈੜੀ ਸਿਹਾਰੀ ਉੱਤੇ ਅੱਧਕਾ ਕੱਕਾ ਇੱਕ, ਸੱਸਾ ਪੱਪੇ ਲਾਂ ਰਾਰੇ ਕੰਨਾ ਸਪੇਰਾ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ। ਸਾਡੇ ਪਿੰਡ ਇੱਕ ਸਪੇਰਾ ਆਇਆ। ਅੱਗੇ ਸੱਸਾ ਪੱਪੇ ਲਾਂ ਰਾਰੇ ਕੰਨਾ ਸਪੇਰਾ, ਸੱਸੇ ਅੱਧਕ ਪੱਪਾ ਸੱਪ, ਪੱਪਾ ਟੈਂਕਾ ਰਾਰੇ ਬਿਹਾਰੀ ਪਟਰੀ, ਵਾਵੇ ਸਿਹਾਰੀ ਉੱਤੇ ਅੱਧਕ ਚੱਚਾ ਵਿੱਚ, ਪੱਪੇ ਕੰਨਾ ਪਾ, ਕੱਕੇ ਲਾਂ ਕੇ, ਲੱਲੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਲਿਆਇਆ। ਸਪੇਰਾ ਸੱਪ ਪਟਰੀ ਵਿੱਚ ਪਾ ਕੇ ਲਿਆਇਆ। ਅੱਗੇ ਸੱਸੇ ਕੰਨਾ ਰਾਰੇ ਲਾਂ ਸਾਰੇ, ਬੱਬੇ ਅੱਧਕ ਚੱਚੇ ਲਾਂ ਬੱਚੇ, ਈੜੀ ਸਿਹਾਰੀ ਕੱਕੇ ਅੱਧਕ ਠੱਠੇ ਲਾਂ ਇਕੱਠੇ, ਹਾਹੇ ਊੜਾ ਹੋ, ਕੱਕੇ ਲਾਂ ਕੇ, ਸੱਸੇ ਅੱਧਕ ਪੱਪਾ ਸੱਪ, ਵਾਵੇ ਲਾਂ ਖੱਖਾ ਨਾਨਾ ਵੇਖਣ, ਗੱਗਾ ਈੜੀ ਲਾਂ ਗਏ। ਸਾਰੇ ਬੱਚੇ ਇਕੱਠੇ ਹੋ ਕੇ ਸੱਪ ਵੇਖਣ ਗਏ। ਅੱਗੇ ਸੱਸਾ ਪੱਪੇ ਲਾਂ ਰਾਰੇ ਕੰਨਾ ਸਪੇਰਾ, ਬੱਬੇ ਬਿਹਾਰੀ ਨੰਨਾ ਬੀਨ, ਵਾਵਾ ਜੱਜੇ ਕੰਨਾ ਈੜੀ ਬਿਹਾਰੀ ਵਜਾਈ, ਜੱਜੇ ਕੰਨਾ ਵਾਵੇ ਲਾਂ ਜਾਵੇ। ਸਪੇਰਾ ਬੀਨ ਵਜਾਈ ਜਾਵੇ। ਅੱਗੇ ਸੱਸੇ ਅੱਧਕ ਪੱਪਾ ਸੱਪ, ਫੱਫੇ ਟਿੱਪੀ ਨੰਨਾ ਫੰਨ, ਖੱਖੇ ਸਿਹਾਰੀ ਲੱਲੇ ਕੰਨਾ ਰਾਰੇ ਬਿਹਾਰੀ ਖਿਲਾਰੀ, ਜੱਜੇ ਕੰਨਾ ਵਾਵੇ ਲਾਂ ਜਾਵੇ। ਸੱਪ ਫੰਨ ਖਿਲਾਰੀ ਜਾਵੇ। ਅੱਗੇ ਸੱਸੇ ਅੱਧਕ ਪੱਪਾ ਸੱਪ, ਦੱਦੇ ਔਂਕੜ ਉੱਤੇ ਅੱਧਕ ਧੱਦਾ ਦੁੱਧ, ਪੱਪੇ ਬਿਹਾਰੀ ਉੱਤੇ ਬਿੰਦੀ, ਦੱਦੇ ਕੰਨਾ ਪੀਂਦਾ, ਹਾਹੇ ਦੁਲਾਵਾਂ ਹੈ। ਸੱਪ ਦੁੱਧ ਪੀਂਦਾ ਹੈ। ਅੱਗੇ ਸੱਸੇ ਕੰਨਾ ਰਾਰੇ ਲਾਂ ਸਾਰੇ, ਬੱਬੇ ਅੱਧਕ ਚੱਚੇ ਸਿਹਾਰੀ ਐੜੇ ਕੰਨਾ ਉੱਤੇ ਬਿੰਦੀ ਬੱਚਿਆਂ, ਨੰਨੇ ਲਾਵਾਂ ਨੇ, ਸੱਸਾ ਪੱਪੇ ਲਾਂ ਰਾਰੇ ਲਾਂ ਸਪੇਰੇ, ਦੱਦੇ ਕੰਨਾ ਦਾ, ਖੱਖੇ ਲਾਂ ਡੱਡਾ ਖੇਡ, ਵਾਵੇ ਲਾਂ ਖੱਖਾ ਵੇਖ, ਕੱਕੇ ਲਾਂ ਕੇ, ਖੱਖੇ ਔਂਕੜ ਛੱਛੇ ਬਿਹਾਰੀ ਖੁਸ਼ੀ, ਮੰਮਾ ਨੰਨੇ ਕੰਨਾ ਈੜੀ ਬਿਹਾਰੀ ਮਨਾਈ। ਸਾਰੇ ਬੱਚਿਆਂ ਨੇ ਸਪੇਰੇ ਦਾ ਖੇਡ ਵੇਖ ਕੇ ਖੁਸ਼ੀ ਮਨਾਈ। ਧੰਨਵਾਦ।